ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਸਰਕਾਰਾਂ ਨੇ, ਇਹਨਾਂ ਦੇ ਨੀਤ ਤੇ ਨੀਤੀ 'ਚ ਫਰਕ ਹੈ, ਕਹਿਣੀ ਤੇ ਕਰਨੀ 'ਚ ਫਰਕ ਹੈ। ਜਿਹੜਾ ਆਪਣਾ ਪੰਜਾਬ ਦਾ ਸੂਬਾ ਹੈ, ਜਿਹੜੇ ਨੂੰ ਆਪਾਂ ਸੋਨੇ ਦੀ ਚਿੜੀ ਕਹਿੰਦੇ ਤੇ, ਅੱਜ ਇਹਨਾਂ ਨੇ ਪਿੱਤਲ ਦੀ ਚਿੜੀ ਵੀ ਨਹੀਂ ਛੱਡੀ। ਹਮੇਸ਼ਾ ਅੱਖ ਪੰਜਾਬ ਤੇ ਰੱਖੀ ਵੀ ਹੈ। ਮਤਰੇਈ ਮਾਂ ਦਾ ਸਲੂਕ ਹਮੇਸ਼ਾ ਪੰਜਾਬ ਦੇ ਨਾਲ ਕਰਿਆ ਜਾਂਦਾ ਹੈ। ਲੋਕ ਪੁੱਛਦੇ ਨੇ, ਇਹੋ ਜਿਹੇ ਕੜਕਦੇ ਪਾਲੇ ਦੇ ਵਿੱਚ, ਧੁੰਦਾਂ ਦੇ ਵਿੱਚ ਤੁਹਾਨੂੰ ਧਰਨਾ ਲਾਉਣ ਦੀ ਕੀ ਲੋੜ ਪੈ ਗਈ? ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ, ਵੀ ਉਧਰ ਨੂੰ ਵੀ ਤੁਹਾਨੂੰ ਖਿਆਲ ਕਰਨਾ ਚਾਹੀਦਾ ਹੈ। ਜਿਹੜੀ ਬਾਬਾ ਜੋਰਾਵਰ ਫਤਿਹ ਸਿੰਘ ਨੇ ਗੁਲਾਮੀ ਦੀਆਂ ਜੰਜੀਰਾਂ ਤੋੜੀਆਂ ਨੇ, ਧਰਮ ਨੂੰ ਬਚਾਇਆ, ਆਪਣੇ ਨੂੰ ਸਿੱਖੀ ਦਾ ਬੂਟਾ ਲਾਇਆ ਹੈ, ਉਹ ਸਾਡੇ ਧਿਆਨ 'ਚ ਹੈ। ਵੀਰੋ, ਜਿਹੜਾ ਹਮਲਾ ਹੈ ਕਿਸਾਨਾਂ ਮਜ਼ਦੂਰਾਂ ਦੇ ਹਰ ਇੱਕ ਵਰਗ ਤੇ, ਅਸੀਂ ਵੀ ਇਹੀ ਸੋਚਦੇ ਹਾਂ ਵੀ ਅਸੀਂ ਗੁਲਾਮ ਬਣ ਕੇ ਨਾ ਰਹੀਏ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਵੀ ਚੱਲਣ ਦੀ ਕੋਈ ਕੋਸ਼ਿਸ਼ ਕਰੀਏ। ਜਿਹੜਾ ਬਿਜਲੀ ਬਿੱਲ ਸੋਧ ਬਿੱਲ ਲਿਆਂਦਾ ਹੈ 2025, ਇਹ ਪੰਜਾਬ ਸਰਕਾਰ ਕੋਲੋਂ ਸੈਂਟਰ ਸਰਕਾਰ ਨੇ ਆਪਣੇ ਹੱਥਾਂ ਦੇ ਵੱਲ ਕਰ ਲਿਆ, ਇਹਨੂੰ ਇੱਕ ਖਪਤਕਾਰ ਰੱਖ ਲਿਆ। ਜਿਹੜੀ ਪਾਵਰ ਤੀ ਸੈਂਟਰ ਆਪਣੇ ਕੋਲ ਜਮ੍ਹਾਂ ਕਰ ਰਿਹਾ ਹੈ, ਸੈਂਟਰ ਦਾ ਜਿਹੜਾ ਬਿਜਲੀ ਬੋਰਡ ਦਾ ਮੰਤਰੀ ਹੈ, ਜਿਹੜੀਆਂ ਲੂੰਬੜ ਚਾਲਾਂ ਸੈਂਟਰ ਸਰਕਾਰ ਦੀਆਂ ਨੇ, ਉਹ ਕਿਸੇ ਟਾਈਮ ਵੀ ਆਪਣੀ ਗੱਲ ਕੁਛ ਕਰ ਸਕਦੀਆਂ ਨੇ। ਜਿਹੜੇ ਚਿੱਪ ਵਾਲੇ ਮੀਟਰ ਲਾਏ ਨੇ, ਇਹ ਨਿਊ ਜੜਤਾ ਜੱਦੀਓ ਧਰੀ ਵੀ ਇਹਨਾਂ ਦੀ।
ਇਹਨਾਂ ਨੂੰ ਹੌਲੀ ਹੌਲੀ ਕੋਈ ਮੀਟਰ ਫੂਕ ਗਿਆ, ਕਿਸੇ ਨੇ ਨਵਾਂ ਲਵਾਉਣਾ ਹੈ। ਉਹ ਸਾਰੇ ਚਿੱਪ ਵਾਲੇ ਮੀਟਰ ਲੱਗ ਰਹੇ ਨੇ, ਕੰਟਰੋਲ ਆਪਣੇ ਹੱਥ 'ਚ ਕਰ ਰਹੇ ਨੇ। ਵੀਰੋ, ਸੈਂਟਰ ਨੇ ਜਿਵੇਂ ਆਪਣੇ ਹੱਥ 'ਚ ਲਿਆ ਹੈ, ਉਹ ਅੰਬਾਨੀ ਅਡਾਨੀਆਂ ਨੂੰ ਕਦੇ ਵੀ ਬਿਜਲੀ ਬੋਰਡ ਨੂੰ ਵੇਚ ਸਕਦਾ, ਦੇ ਸਕਦਾ ਹੈ। ਇੱਥੇ ਨੁਕਸਾਨ ਝੁੱਗੀ ਝੌਂਪੜੀ ਤੋਂ ਲੈ ਕੇ ਹਵਾਈ ਜਹਾਜ਼ ਤੱਕ ਵਾਲੇ ਦਾ ਹੋਣਾ ਹੈ। ਕੱਲਾ ਇਹ ਕਿਸਾਨਾਂ ਦਾ ਨਹੀਂ ਹੋਣਾ ਜਿਹੜੇ ਬੈਠੇ ਨੇ। ਇਹ ਮਰਜੀਵੜੇ ਨੇ, ਯੋਧੇ ਨੇ, ਜਿਹੜੀ ਤੁਹਾਡੀ ਲੜਾਈ ਲੜ ਰਹੇ ਨੇ। ਮੈਂ ਕਹਿੰਦਾ ਵੀ ਜੇ ਕਿਸਾਨ ਜਥੇਬੰਦੀਆਂ ਨਾ ਹੋਣ, ਤੁਹਾਨੂੰ ਥੋੜੇ ਦਿਨਾਂ 'ਚ ਆਪਣੀ ਮੁੱਠੀ ਦੇ ਅੰਦਰ ਕਰ ਲੈਣਗੇ। ਇਹ ਲੋਕਾਂ ਦੀ ਗੈਰਤ ਮਰ ਚੁੱਕੀ ਹੈ। ਇਲੈਕਸ਼ਨਾਂ ਆਈਆਂ ਨੇ, ਐਨੀ ਮੰਡੀਰ ਗੱਡੀਆਂ ਦੇ ਨਾਲ ਫਿਰਦੀ ਹੈ, ਆਪਣੀਆਂ ਗੱਡੀਆਂ ਤੋੜਦੀ ਫਿਰਦੀ ਹੈ, ਪਰ ਜਿਹੜਾ ਆਪਣੇ ਘਰ ਦਾ ਨੁਕਸਾਨ ਹੋਣ ਜਾ ਰਿਹਾ ਹੈ, ਉਹਦੇ ਵਾਸਤੇ ਸੁੱਤੀ ਪਈ ਹੈ। ਇਹਨਾਂ ਨੂੰ ਨਸ਼ਾ ਪਤਾ ਨਹੀਂ ਕੀ ਚੀਜ਼ ਹੈ। ਜਿਹੜੀਆਂ ਇਹ ਵੋਟਾਂ ਪੈ ਰਹੀਆਂ ਨੇ, ਇਹ ਇੱਕ ਪਿੰਡ ਦੇ ਪੰਚ ਜਿੰਨੀ ਵੀ ਪਾਵਰ ਇਹਨਾਂ ਦੀ ਨਹੀਂ ਹੈ। ਇਹ ਚੌੜੇ ਹੋਏ ਫਿਰਦੇ ਨੇ। ਦੋਸਤੋ, ਵੱਡੇ ਵੱਡੇ ਮਸਲੇ ਕਿਸਾਨ ਜਥੇਬੰਦੀਆਂ ਕੋਲ ਆ ਰਹੇ ਨੇ, ਜਿਹੜੇ ਹਸਪਤਾਲ ਜਵਾਬ ਦੇ ਦਿੰਦੇ ਨੇ ਪਟਿਆਲੇ, ਕਿਤੇ ਹੋਰ ਦੇ ਦਿੰਦੇ ਨੇ ਪੀਜੀਆਈ। ਤੁਹਾਨੂੰ ਪੀਜੀਆਈ ਸਮਝ ਰਹੇ ਨੇ, ਪੀਜੀਆਈ ਦੇ ਡਾਕਟਰ ਸਮਝ ਰਹੇ ਨੇ ਤੁਹਾਨੂੰ ਵੀ ਤੁਸੀਂ ਇਲਾਜ ਕਰੋਗੇ। ਜੇ ਸੱਚਮੁੱਚ ਤੇ ਜਿੰਨੀਆਂ ਵੀ ਜਥੇਬੰਦੀਆਂ ਨੇ ਆਪਣੀ ਇਮਾਨਦਾਰੀ ਨਾਲ ਕੰਮ ਕਰਨ, ਪਰ ਮੈਨੂੰ ਲੱਗਦੀ ਹੈ ਇਮਾਨਦਾਰੀਆਂ ਖਤਮ ਹੋ ਚੁੱਕੀਆਂ ਨੇ। ਜੇ ਇਮਾਨਦਾਰੀ ਨਾਲ ਕੰਮ ਕਰਨ ਨਾ, ਪਿੰਡ ਦੇ ਪੰਚਾਂ ਸਰਪੰਚਾਂ ਨੂੰ ਨਹੀਂ ਕੋਈ ਪੁੱਛਦਾ, ਇਹ ਮਸਲੇ ਤੁਹਾਡੇ ਕੋਲ ਆਉਣਗੇ। ਸਾਨੂੰ ਕਹਿੰਦੇ ਨੇ ਤੁਸੀਂ ਸਹਿਮਤ ਰਹੋ ਫਸਲਾਂ ਦੇ ਰੇਟ ਵਾਸਤੇ, ਫਸਲਾਂ ਨੂੰ ਵਿਕਾਉਣ ਵਾਸਤੇ।
ਇਹਦਾ ਰੇਹ ਦਾ ਪ੍ਰਬੰਧ ਕਰਨ ਦਾ ਕਿਸਾਨ ਜਥੇਬੰਦੀਆਂ ਦਾ ਫਰਜ਼ ਹੈ। ਇਹ ਫਰਜ਼ ਨਹੀਂ ਹੈਗਾ ਵੀ ਕਿਸੇ ਦੀ ਕੁੜੀ ਛੱਡ ਦੀ ਤੁਹਾਨੇ ਉਹ ਵਸਾਤੀ, ਕਿਸੇ ਦਾ ਜਮਾਈ ਰੁੱਸ ਗਿਆ ਤੁਹਾਡੇ ਉਹਦਾ ਫੈਸਲਾ ਕਰਾਤਿਆ। ਵੀਰੋ, ਜੇ ਤੁਹਾਡੇ ਤੇ ਭਰੋਸਾ ਉੱਠਿਆ ਲੋਕਾਂ ਦਾ ਤੇ ਤਾਂ ਤੁਹਾਡੇ ਕੋਲ ਆਉਂਦੇ ਨੇ। ਜਿਹੜੇ ਸੈਂਟਰ ਸਰਕਾਰ ਦੀ ਗੱਲ ਚੱਲ ਰਹੀ ਸੀ, ਜੇ 2 ਦਿਨ ਦੇ ਵਿੱਚ ਕੋਈ ਨਹੀਂ ਸੁਣਵਾਈ ਹੁੰਦੀ, ਇਸੇ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਨ ਵਾਸਤੇ ਤੇ ਪੰਜਾਬ ਦੀ ਧਰਤੀ ਤੇ ਚੰਗਿਆੜੀ ਭਖ ਰਹੀ ਹੈ, ਉਹ ਸੁਲਗ ਰਹੀ ਹੈ, ਉਹਨੂੰ ਨਾ ਉਹਦੀ ਲਾਟ ਦੁਬਾਰੇ ਕੱਢਣ ਦਿਓ। ਗੱਲਬਾਤ ਦੇ ਰਾਹੀਂ ਜਥੇਬੰਦੀਆਂ ਨਾਲ ਗੱਲ ਕਰੋ, ਨਹੀਂ ਸੈਂਟਰ ਸਰਕਾਰ ਨੂੰ ਇਹ ਚੇਤਾਵਨੀ ਹੈ, ਇਹ ਮੋਰਚਾ 2 ਦਿਨ ਦਾ ਹੈ। 20 ਤਰੀਕ ਨੂੰ ਜੇ ਕੋਈ ਨਾ ਸੁਣਵਾਈ ਹੋਈ ਕਿਸੇ ਤਰ੍ਹਾਂ ਦੀ, ਲਾਈਨ ਦੀਆਂ ਪਟੜੀਆਂ ਤੇ ਜਾਣਗੇ ਸਮੇਤ ਆਪਣੇ ਬੱਚਿਆਂ ਨੂੰ ਲੈ ਕੇ। ਇਹ ਸਾਰੀਆਂ ਗੱਲਾਂ ਧਿਆਨ 'ਚ ਰੱਖ ਕੇ ਇਹ ਅਸੀਂ ਜਿਹੜੇ ਫੈਸਲੇ ਲਏ ਨੇ, ਇਹ ਨਾ ਸਰਦੀ ਦੇ ਨੇ ਵੀ ਸਰਦਾ ਨਹੀਂ ਹੈ। ਅਸੀਂ ਵੀ ਕਬੀਲਦਾਰ ਹੈ, ਸਾਨੂੰ ਵੀ ਸਾਰਾ ਕੁਝ ਪਤਾ ਹੈ ਕਿੰਨੀ ਠੰਡ ਪੈ ਰਹੀ ਹੈ। ਜੇ ਰੋਡਾਂ ਤੇ ਪਿਆ ਕੋਈ
ਉਹਨਾਂ ਦਾ ਨਾਮ ਕੀ ਜਿਹੜੇ ਬੋਲ ਰਹੇ ਨੇ?
ਬਜ਼ੁਰਗ, ਕਿਸੇ ਦਾ ਨਫਾ ਨੁਕਸਾਨ ਹੁੰਦਾ ਹੈ ਠੰਡ ਦੇ ਕਾਰਨ ਰੋਡਾਂ ਤੇ ਪਏ, ਉਹ
ਕਰਨੈਲ ਸਿੰਘ ਲੰਗ ਹੈ, ਕਰਨੈਲ ਸਿੰਘ।
ਕਿ ਕਿਸਾਨ ਆਗੂ ਕਰਨੈਲ ਸਿੰਘ ਲੰਗ ਆਪਣੇ ਵਿਚਾਰ ਰੱਖ ਰਹੇ ਨੇ।
ਸਰਕਾਰ ਦੀ ਜ਼ਿੰਮੇਵਾਰੀ ਹੋਊਗੀ, ਆਮ ਆਦਮੀ ਸਰਕਾਰ ਦੀ ਜ਼ਿੰਮੇਵਾਰੀ।
ਕਰਨੈਲ ਸਿੰਘ ਲੰਗ।
ਵੀ ਤਕੜੇ ਹੋ ਕੇ ਵੱਡੇ ਫੈਸਲੇ ਲੈਣ ਦੀ ਲੋੜ ਹੈ। ਬਾਈ ਕਹਿ ਗਿਆ ਸੀ ਵੀ ਘੱਟ ਗਿਣਤੀ ਹੈ। ਵੀਰੋ, ਲੋਕ ਦੇਖਦੇ ਨੇ, ਉਹ ਸਾਰਾ ਕੁਝ ਦੇਖਦੇ ਨੇ। ਅੱਜ ਜਿੰਨੇ ਕਾਰਜ ਆਏ ਨੇ ਤੋਂ ਕੱਲ ਨੂੰ ਦੁੱਗਣੇ ਆ ਜਾਣਗੇ। ਘਬਰਾਉਣ ਦੀ ਲੋੜ ਨਹੀਂ ਕਿਸੇ ਤਰ੍ਹਾਂ ਦੀ। ਆਪਾਂ ਨੇ ਸਾਰਾ ਕੁਝ ਦੇਖ ਲਿਆ। ਕਹਿੰਦਾ ਜ਼ੋਰ ਜਮਾ ਕੇ ਦੇਖਾਂਗੇ, ਮੰਗ ਮੰਗ ਕੇ ਦੇਖ ਲਿਆ, ਜ਼ੋਰ ਜਮਾ ਕੇ ਦੇਖਾਂਗੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਇਕੱਠ ਵਧਦੇ ਜਾਣੇ। ਸਾਨੂੰ ਤੰਗ ਪਰੇਸ਼ਾਨ ਨਾ ਕਰਿਆ ਜਾਵੇ।
ਸਾਡੇ ਮੋਰਚੇ ਦੇ ਕਨਵੀਨਰਾਂ ਦੇ ਨਾਲ ਗੱਲਬਾਤ ਹੈ ਜਿਹੜੀ ਉਹ ਕਰੀ ਜਾਵੇ, ਨਹੀਂ ਆਉਣ ਵਾਲੇ ਜਿਹੜੇ ਦਿਨ ਨੇ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ। ਮੈਂ ਇੰਨੀਆਂ ਬੇਨਤੀਆਂ ਕਰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਟੇਟ ਦੀ ਕਾਰਵਾਈ ਹੈ ਉਹ ਮੇਰਾ ਛੋਟਾ ਵੀਰ ਇਹ ਚਲਾਉਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਹੁਤ ਬਹੁਤ ਧੰਨਵਾਦ ਕਰਨੈਲ ਸਿੰਘ ਲੰਗ ਜੀ ਦਾ। ਤੇ ਮੈਂ ਹੁਣ